Audio Jungle. Audio Jungle. Audio Jungle. Audio Jungle. Audio Jungle.
SMO ਸਾਹਿਬ, ਅੱਜ ਖੰਨਾ ਦੇ ਵਿੱਚ ਇੱਕ ਹੋਰ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਕਿੰਨਾ ਕੁ ਇਸ ਏਰੀਏ ਲਈ ਕਿੰਨਾ ਕੁ ਕਾਰਗਰ ਸਾਬਤ ਹੋਇਆ?
ਦੇਖੋ, ਸਾਡੇ ਕੋਲ ਇਹ ਤੀਸਰਾ ਆਮ ਆਦਮੀ ਕਲੀਨਿਕ ਹੈ ਖੰਨੇ ਦੇ ਵਿੱਚ ਤੇ ਇਸ ਏਰੀਆ ਦੇ ਵਿੱਚ ਬਹੁਤ ਲੋੜ ਸੀ ਤੇ MLA ਸਾਹਿਬ ਵੱਲੋਂ ਜਿਹੜੀ ਇਹ ਸੀ ਕਿ ਵੀ ਇਸ ਏਰੀਆ ਦੇ ਵਿੱਚ ਆਪਾਂ ਜ਼ਰੂਰ ਖੋਲ੍ਹਣਾ ਹੈਗਾ ਆਮ ਆਦਮੀ ਕਲੀਨਿਕ। ਇਸ ਏਰੀਆ ਦੇ ਵਿੱਚ ਮੀਟ ਮਾਰਕੀਟ ਔਰ ਹੋਰ ਅਦਰ ਏਰੀਆਜ਼ ਕੀ ਕਹਿੰਦੇ ਹੈਗੇ ਆ, ਇਸ ਕਰਕੇ ਇਹਨੂੰ ਬਹੁਤ ਲੋੜ ਸੀ। ਆਂਦੇ ਸਾਰ ਹੀ ਇਹਦੀ OPD almost ਕੀ ਕਹਿੰਦੇ 100 ਜਿਹੜੇ ਪੇਸ਼ੈਂਟਸ ਟੱਚ ਕਰਨ ਲੱਗ ਪਈ ਹੈ। ਮਤਲਬ ਇਹ ਇਸ ਏਰੀਆ ਵਾਸਤੇ ਬਹੁਤ ਅੱਛਾ ਉਪਰਾਲਾ ਹੈ ਜਿਹੜਾ ਕੀਤਾ ਗਿਆ।
ਪਾਠਕ ਸਾਹਿਬ, ਆਮ ਆਦਮੀ ਕਲੀਨਿਕ ਨੂੰ ਅੱਜ ਇੱਕ ਸ਼ਹਿਰ ਵਾਸੀਆਂ ਨੂੰ ਇੱਕ ਹੋਰ ਤੋਹਫਾ ਦਿੱਤਾ ਗਿਆ ਹੈ, ਜਿਹੜਾ ਮੁਹੱਲਾ ਕਲੀਨਿਕ ਵੀ, ਜਿਹਦਾ ਕਿ ਸਰਕਾਰ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀਗਾ ਤੇ ਅੱਜ ਇੱਕ ਹੋਰ ਇਸ ਏਰੀਏ ਨੂੰ ਇੱਕ ਤੋਹਫਾ ਮਿਲਿਆ।
ਦੇਖੋ, ਅੱਜ ਖੰਨਾ ਵਾਸੀਆਂ ਵਾਸਤੇ ਔਰ ਖੰਨੇ ਵਾਸਤੇ ਇੱਕ ਬੜਾ ਖੁਸ਼ੀ ਦਾ ਦਿਨ ਹੈ ਵੀ ਇੱਕ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, MLA ਸਰਦਾਰ Tarunpreet Singh ਸੋਹਨ ਦੀ ਮਿਹਨਤ ਸਦਕਾ ਇੱਥੇ ਅੱਜ ਖੰਨੇ ਦੇ ਵਿੱਚ ਤੀਜਾ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਜਿਹੜਾ ਇਹ ਉਦਘਾਟਨ ਕੀਤਾ ਹੈ, MLA ਸਾਹਿਬ ਦੀ ਵਾਈਫ ਬੀਬੀ ਕਮਲਜੀਤ ਕੌਰ ਨੇ ਕੀਤਾ ਆਪਣੇ। ਔਰ ਇਸ ਉਦਘਾਟਨ ਦੇ ਨਾਲ ਆਮ ਜਿਹੜੀ ਜਨਤਾ ਹੈ, ਸਾਡੇ ਖੰਨਾ ਦੇ ਵਾਸੀ ਨੇ, ਇਹਨਾਂ ਨੂੰ ਬੜੀ ਸਹੂਲਤ ਮਿਲੂਗੀ, ਕਿਉਂਕਿ ਇੱਥੇ ਹਰ ਚੀਜ਼ ਦਾ ਇਲਾਜ ਹੈ। ਦਵਾਈਆਂ ਫ੍ਰੀ ਨੇ, ਈਵਨ ਕਿ ਪਰਚੀ ਤੱਕ ਦਾ ਵੀ ਕੋਈ ਇਹਦੇ ਵਿੱਚ ਪੈਸਾ ਨਹੀਂ ਹੈਗਾ। ਔਰ ਜਿਹੜੇ ਜਿੰਨੇ ਵੀ ਟੈਸਟ ਵਗੈਰਾ ਹੋਣੇ ਨੇ, ਸਾਰੇ ਫ੍ਰੀ ਹੋਣੇ ਨੇ। ਇਸ ਵੱਲੋਂ ਜਿਹੜੀ ਦੀ ਮਹੱਲਾ ਵਾਸੀਆਂ ਨੂੰ, ਲੋਕ ਵਾਸੀਆਂ ਨੂੰ, ਖੰਨਾ ਵਾਸੀਆਂ ਨੂੰ ਇਸ ਗੱਲ ਦੀ ਬੜੀ ਜਿਹੜੀ ਦੀ ਹੈ ਸਹੂਲਤ ਹੈ। ਮੈਂ ਖਾਸ ਕਰਕੇ ਸਰਦਾਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਬੜਾ ਧੰਨਵਾਦੀ ਹਾਂ, MLA ਸਾਹਿਬ ਦਾ, ਸਰਦਾਰ Tarunpreet Singh ਸੋਹਣ ਜੀ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਐਡਾ ਉਪਰਾਲਾ ਕਰਕੇ ਲੋਕ ਵਾਸੀਆਂ ਦੇ ਵਾਸਤੇ ਐਡਾ ਵੱਡਾ ਕਦਮ ਚੁੱਕਿਆ।
ਰੋਸ਼ਨ ਜੀ, ਅੱਜ ਆਮ ਆਦਮੀ ਕਲੀਨਿਕ ਦਾ ਉਦਘਾਟਨ ਕੀਤਾ ਗਿਆ, ਬਕਾਇਦਾ ਪਾਰਟੀ ਵਰਕਰਾਂ ਵੱਲੋਂ ਇਸ ਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਜਿਹੜਾ ਇਲੈਕਸ਼ਨ ਤੋਂ ਪਹਿਲਾਂ ਸਰਦਾਰ ਭਗਵੰਤ ਮਾਨ ਜੀ ਨੇ ਇੱਕ ਆਪਾਂ ਨੂੰ ਇੱਕ ਗਰੰਟੀ ਦਿੱਤੀ ਸੀ, ਕਹੀ ਸੀ, ਉਹਦੇ ਵਿੱਚ ਮੇਨ ਗਰੰਟੀ ਸੀ ਵੀ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹਾਂਗੇ, ਜਿਹੜੀਆਂ ਕਿ ਆਮ ਲੋਕਾਂ ਵਾਸਤੇ, ਗਰੀਬਾਂ ਵਾਸਤੇ ਉਹਨਾਂ ਦੇ ਕੰਮ ਆਉਣਗੀਆਂ। ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਅੱਜ ਪੰਜਾਬ ਦੇ ਵਿੱਚ 829 ਆਮ ਆਦਮੀ ਕਲੀਨਿਕ ਖੁੱਲ੍ਹ ਚੁੱਕੀਆਂ ਨੇ। ਅੱਜ ਜਿਹੜਾ ਪੰਜਾਬ ਦੇ ਵਿੱਚ 167 ਕਲੀਨਿਕ ਦਾ ਆਪਣਾ ਉਦਘਾਟਨ ਹੋ ਰਿਹਾ, ਜਿਹਦੇ ਵਿੱਚ ਆਮ ਆਦਮੀ ਨੂੰ ਕੋਈ ਬਲੱਡ ਦੀ ਹੋਵੇ, ਉਹਦਾ ਟੈਸਟ ਹੋਵੇ, ਚਾਹੇ ਉਹ ਆਪਣਾ ਕਿਸੇ ਕਿਸਮ ਦਾ ਕੋਈ ਐਕਸਰਾ ਹੋਵੇ, ਚਾਹੇ ਕੋਈ ਮੈਡੀਸਨ ਹੋਵੇ, ਸਭ ਟੋਟਲੀ ਫ੍ਰੀ। ਇਹਦੇ ਵਾਸਤੇ ਉਹਦਾ ਕਿਸੇ ਆਮ ਆਦਮੀ ਪਾਰਟੀ ਦਾ ਕੋਈ ਪੈਸੇ ਨਹੀਂ ਲੱਗਦਾ। ਇਹ ਜਿਹੜੀ ਗਾਰੰਟੀ, ਮੇਨ ਗਾਰੰਟੀ ਸੀ, ਇੱਕ ਬਿਜਲੀ ਫ੍ਰੀ ਦੀ, ਇੱਕ ਆਪਣਾ ਆਮ ਕਲੀਨਿਕ ਦੀ, ਇਹ ਦੋਏ ਪੂਰੀਆਂ ਕਰਤੀਆਂ। 70% ਪੰਜਾਬ ਦੇ ਵਿੱਚ ਹੁਣ ਤੱਕ ਜਿਹੜੀਆਂ ਗਰੰਟੀਆਂ ਪੂਰੀਆਂ ਹੋ ਚੁੱਕੀਆਂ ਨੇ, 30% ਰਹਿੰਦੀਆਂ ਨੇ। ਅੱਜ 2 ਸਾਲ ਹੋਏ ਨੇ, 3 ਸਾਲ ਪਏ ਨੇ। 3 ਸਾਲ ਦੇ ਵਿੱਚ ਜਿੰਨੀਆਂ ਵੀ ਗਰੰਟੀਆਂ ਸਾਡੀ ਆਪਣਾ ਪਾਰਟੀ ਨੇ ਕੀਤੀਆਂ ਨੇ, ਉਹ ਸਾਰੀਆਂ ਪੂਰੀਆਂ ਹੋਣਗੀਆਂ।
ਤੇ ਜਿੱਦਾਂ ਕਿ ਇਹ ਛੇਵਾਂ ਕਲੀਨਿਕ ਆਮ ਆਦਮੀ ਕਲੀਨਿਕ ਹੈ, ਇਸ ਏਰੀਆ ਲਈ ਕਿੰਨੀ ਕੁ ਲੋੜ ਸੀ?
ਇਸ ਏਰੀਏ ਦੇ ਵਿੱਚ ਤਾਂ ਕਾਫੀ ਸਾਡੀ ਜਿਹੜੇ ਆਮ ਆਦਮੀ, ਜਿਹੜੇ ਗਰੀਬ ਜਨਤਾ ਰਹਿੰਦੀ ਹੈ ਬਹੁਤ ਜ਼ਿਆਦਾ, ਇੱਥੇ ਬਹੁਤ ਜ਼ਿਆਦਾ ਲੋੜ ਸੀ। ਇਹ ਜਿਹੜਾ ਆਪਣਾ ਚੁਣਿਆ ਗਿਆ ਇਲਾਕਾ, ਇਸ ਇਲਾਕੇ ਦੇ ਵਿੱਚ ਤੁਸੀਂ ਦੇਖੋ, ਤੁਸੀਂ ਦੇਖ ਰਹੇ ਹੋ, ਤੁਸੀਂ ਪ੍ਰੈਸ ਰਿਪੋਰਟਰ ਹੋ, ਕਿੰਨਾ ਵਧੀਆ ਕਲੀਨਿਕ ਬਣਿਆ ਹੈ, ਕਿਸ ਤਰ੍ਹਾਂ ਸਫਾਈ ਹੈ, ਕਿਸ ਤਰ੍ਹਾਂ ਵਧੀਆ ਬਿਲਡਿੰਗ ਬਣੀ ਹੋਈ ਹੈ। ਤੇ ਅੱਜ ਸਾਡੇ ਐਸਐਮਓ ਸਾਹਿਬ ਖੜੇ ਨੇ, ਬਹੁਤ ਪੁਰਾਣੇ ਟ੍ਰੇਨਡ ਇਹ ਡਾਕਟਰ ਨੇ। ਤੇ ਬਾਕੀ ਤੁਹਾਨੂੰ ਸਾਰਾ ਕੁਝ, ਸਾਨੂੰ ਪੂਰਾ ਵਿਸ਼ਵਾਸ ਹੈ ਵੀ ਜਿੰਨਾ ਚਿਰ ਇਹ ਸਾਡੇ ਇੱਥੇ ਇੰਚਾਰਜ ਰਹਿਣਗੇ ਤਾਂ ਜਿਹੜੀ ਇਹ ਆਮ ਕਲੀਨਿਕ ਹੈ, ਇਹ ਬਹੁਤ ਵਧੀਆ ਚੱਲੂ।
ਪ੍ਰਧਾਨ ਜੀ, ਅੱਜ ਉਦਘਾਟਨ ਹੋਇਆ ਜੀ ਆਪਣਾ ਆਮ ਆਦਮੀ ਪਾਰਟੀ ਕਲੀਨਿਕ ਦਾ ਜੀ, ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਹੋ ਜੀ?
ਮੈਂ ਸਰਬ ਰੋਗ ਕਾ ਔਖਦ ਨਾਮ। ਅੱਜ ਵਾਰਡ ਨੰਬਰ 11 ਦੇ ਵਿੱਚ, ਜਿਸ ਦਾ ਕਿ ਮੈਂ ਦੀਦਾਰ ਸਿੰਘ ਬੱਲ ਵਾਰਡ ਇੰਚਾਰਜ ਹਾਂ, ਤੇ ਮੈਨੂੰ ਬੜੀ ਖੁਸ਼ੀ ਹੈ ਕਿ ਵਾਰਡ 11 ਦੇ ਵਿੱਚ ਜਿੱਥੇ ਕਿ ਬਹੁਤ ਹੀ ਮੁਹੱਲਾ ਕਲੀਨਿਕ ਦੀ ਲੋੜ ਸੀ, ਅੱਜ ਉਸ ਜਗ੍ਹਾ ਤੇ ਸਰਦਾਰ ਤਰਨਪ੍ਰੀਤ ਸਿੰਘ ਸਾਹਿਬ MLA ਸਾਹਿਬ, ਉਹਨਾਂ ਦੀ ਧਰਮ ਸੁਪਤਨੀ ਬੀਬਾ ਕਮਲਜੀਤ ਜੀ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਰੀਬਨ ਕੱਟ ਕੇ ਉਦਘਾਟਨ ਕੀਤਾ। ਤੇ ਇਹ ਸੋਮਵਾਰ ਤੋਂ ਹੀ ਉਦਘਾਟਨ ਇਹਦਾ ਜੋ ਸੀਗਾ ਆਪਣਾ ਡਾਕਟਰ ਸਾਹਿਬ ਆ ਕੇ ਦਵਾਈ ਦੇਣੀ ਸ਼ੁਰੂ ਕਰ ਦਿੱਤੀ ਸੀ, ਜਿੱਥੇ ਕਿ ਫ੍ਰੀ ਦਵਾਈ ਹੈ, ਫ੍ਰੀ ਸਲਾਹ, ਸਾਰੇ ਫ੍ਰੀ ਟੈਸਟ ਨੇ। ਸੋ ਮੈਂ ਜਿੰਨੇ ਵੀ ਆਏ ਨੇ ਮੇਰੇ ਵੀਰ, ਜੋ ਵੀ ਪ੍ਰਸ਼ਾਸਨ ਆਇਆ ਹੈ, ਸਮੂਹ ਸਟਾਫ ਹੈ, ਡਾਕਟਰ ਸਾਹਿਬਾਨ, ਪੱਤਰਕਾਰ ਸਾਹਿਬਾਨ ਤੇ ਸਾਡੇ MLA ਸਾਹਿਬ, ਮੁੱਖ ਮੰਤਰੀ ਸਾਹਿਬਾਨ ਤੇ ਸਾਡੇ ਡਾਕਟਰ ਸਾਹਿਬਾਨ ਤੇ ਬਲਬੀਰ ਸਿੰਘ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੀ ਵਧੀਆ ਇਮਾਨਦਾਰ ਸਰਕਾਰ ਚਲਾ ਕੇ ਆਮ ਲੋਕਾਂ ਦੀ ਸਹੂਲਤਾਂ ਪੂਰੀਆਂ ਕੀਤੀਆਂ ਨੇ ਕਿ ਇਹ ਉਹ ਵਾਰਡ ਹੈ ਵੀ ਜਿੱਥੋਂ ਤੇ ਬਿਮਾਰੀਆਂ ਸਟਾਰਟ ਹੁੰਦੀਆਂ ਸੀ। ਸਭ ਤੋਂ ਪਹਿਲਾਂ ਮੈਂ ਆਮ ਆਦਮੀ ਕਲੀਨਿਕ ਖੋਲ੍ਹਣ ਲਈ ਲਿਖਿਆ ਸੀ MLA ਸਾਹਿਬ ਨੂੰ ਪੱਤਰ, ਤੇ ਇੱਕ ਜਲ ਸਪਲਾਈ ਲਈ ਕੀਤਾ ਸੀ, ਤੇ ਇੱਕ ਮੀਟ ਮਾਰਕੀਟ ਚੱਕੀ ਜਾਵੇ ਉਹਦੇ ਬਾਰੇ ਲਿਖਿਆ ਸੀਗਾ, ਤੇ ਇੱਕ ਡੰਪ ਚੱਕਿਆ ਜਾਵੇ। ਇਹਨਾਂ ਵਿੱਚੋਂ ਕਈ ਕੰਮ ਹੋ ਗਏ। ਮੈਂ ਇਹਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸੁਨੇਹਾ ਦਿੰਦਾ ਕਿ ਭਾਈ ਸਾਰੇ ਜਣੇ ਆ ਕੇ ਵਾਰਡ ਨੰਬਰ 11 ਦੇ ਵਿੱਚ ਆ ਕੇ ਦਵਾਈ, ਫ੍ਰੀ ਦਵਾਈ ਮਿਲਦੀ ਹੈ ਤੇ ਫ੍ਰੀ ਟੈਸਟ ਨੇ, ਆ ਕੇ ਦਵਾਈ ਲਓ ਤੇ ਪ੍ਰਮਾਤਮਾ ਦਾ ਨਾਮ ਲਓ, ਸਰਬ ਰੋਗ ਕਾ ਔਖਦ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪ੍ਰਧਾਨ ਜੀ, ਇੱਕ ਪੁੱਛਣਾ ਚਾਹੁੰਦੇ ਆ ਜੀ, ਤੁਸੀਂ ਇਹਦਾ ਕ੍ਰੈਡਿਟ ਕਿਹਨਾਂ ਨੂੰ ਦਓਗੇ ਜੀ? ਕਿਹਨਾਂ ਕਿਹਨਾਂ ਵੱਲੋਂ ਇਹਦੇ ਵਿੱਚ ਵਿਸ਼ੇਸ਼ ਹਿੰਮਤ ਕੀਤੀ ਗਈ ਹੈ ਜੀ?
ਇਹਦੇ ਵਿੱਚ ਜੀ ਸਭ ਤੋਂ ਕ੍ਰੈਡਿਟ ਅਸੀਂ ਤਾਂ ਉਹਨਾਂ ਦਾ ਦੇਵਾਂਗੇ ਜੋ ਪੰਜਾਬ ਦੇ ਵੋਟਰ ਸਪੋਰਟਰ ਨੇ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, ਆਪਣੇ ਆਪ ਨੂੰ ਵੋਟ ਪਾਈ ਹੈ। ਅੱਗੇ ਏ ਬੀ ਨੂੰ ਪਾਉਂਦੇ ਸੀ, ਕਦੇ ਬੀ ਨੂੰ ਪਾਉਂਦੇ ਸੀ, ਕਦੇ ਸੀ ਨੂੰ ਪਾਉਂਦੇ ਸੀ, ਇਹ ਅਕਾਲੀ ਦਲ ਵੀ, ਭਾਜਪਾ ਸੀ, ਕਾਂਗਰਸ। ਪਰ ਡੈਮੋਕ੍ਰੇਸੀ ਜਿਹੜਾ ਹੁਣ ਰਾਜ ਆਇਆ, ਇਹਨਾਂ ਨੇ ਆਪਣੇ ਆਪ ਨੂੰ ਵੋਟ ਪਾ ਕੇ ਇੱਕ ਬਹੁਤ ਵੱਡੀ ਸਰਕਾਰ ਇਮਾਨਦਾਰ ਲੈ ਕੇ ਆਂਦੀ ਹੈ ਤੇ ਜਿਹੜੀ 25 ਸਾਲ ਲਗਾਤਾਰ ਸਰਦਾਰ ਭਗਤ ਸਿੰਘ ਜੀ ਸੋਚ ਤੇ ਪਹਿਰਾ ਦਊਗੀ ਤੇ ਇਨਕਲਾਬ ਲੈ ਕੇ ਆ ਗਏ ਤੇ ਰੰਗਲਾ ਪੰਜਾਬ ਆ ਹੁਣ, ਰੰਗਲਾ ਪੰਜਾਬ ਸਾਡਾ ਰੰਗਲਾ ਪੰਜਾਬ। ਮੈਂ ਤੁਹਾਡਾ ਦੀਦਾਰ ਸਿੰਘ ਬੱਲ ਤੇ ਵਾਰਡ ਨੰਬਰ 11। ਹੁਣ ਹੋਣਗੇ ਸਭ ਦੇ ਦਵਾਈਆਂ ਲਓ, ਫ੍ਰੀ ਹੋਣਗੇ, ਮਸਲੇ ਹੱਲ।
ਪ੍ਰਧਾਨ ਜੀ, ਇੱਕ ਲਾਸਟ ਪੁੱਛਣਾ ਚਾਹੁੰਦੇ ਆ ਜੀ, ਅਕਾਲੀ ਕਾਂਗਰਸੀ ਕੀ ਟਿੱਪਣੀ ਕਰਦੇ ਨੇ ਜੀ ਇਹਦੇ ਤੇ?
ਇਹ ਤਾਂ ਜੀ ਦੇਖੋ, ਨਾ ਤਾਂ ਚੰਗੇ ਕੰਮ ਕਰਨ ਦੇ ਵਿੱਚ ਵੀ ਇਹ ਡਿੱਕਾ ਲਾਉਂਦੇ ਨੇ। ਸਾਰਾ ਕੰਮ MLA ਸਾਹਿਬ ਨੇ ਕੀਤਾ ਹੁੰਦਾ, ਬਾਅਦ ਚ ਕਹਿੰਦੇ ਨੇ ਇਹਨਾਂ ਦੀ ਕਿੱਟ ਮਿਲ ਲਾਈ, ਇੱਟ ਸਾਡੀ ਸਾਰੀ ਸਾਡੇ ਕੋਲ ਲੱਗੀ ਹੁੰਦੀ ਹੈ, ਸਿਰਫ ਉਹਨਾਂ ਕੋਲ ਕੋਈ ਮੁੱਦਾ ਹੈ ਨਹੀਂ, ਫਿਰ ਐਂ ਕਹਿ ਦਿੰਦੇ ਨੇ ਬਸ, ਹੈਗਾ ਕਿ ਸਾਡੇ ਆਪਣੀ ਜਾਨ ਬਚਾਉਂਦੇ ਨੇ ਜੀ ਬਸ ਉਹ।
ਬਹੁਤ।